What's up guys, welcome back to the new vlog, Sahil raj vlog. ਤੇ ਹੋ ਗਏ ਤੇ ਗੁੱਡ ਹੋ ਗਏ, ਫਿਟ ਐਂਡ ਫਾਈਨ ਹੋਣੇ ਵੀ ਚਾਹੀਦੇ, ਤੁਸੀਂ ਤਾਂ ਹੈਗੇ ਹੋ, ਬਟ ਮੈਂ ਨਹੀਂ ਹੈਗਾ ਕਿਉਂਕਿ ਗਾਇਸ ਹਾਲੇ ਵੀ ਮੈਨੂੰ ਕੋਲਡ ਹੈਗਾ, ਜੋ ਕੱਲ੍ਹ ਦਾ ਹੀ ਉਹ ਹਾਲੇ ਤੱਕ ਉਤਰਿਆ ਨਹੀਂ ਹੈ, ਠੀਕ ਹੈ। ਐਂਡ ਗਾਇਸ ਅੱਜ ਇੰਨੀ ਬਾਰਿਸ਼ ਪਈ ਕਿ ਸਵੇਰ ਤੋਂ ਲੈ ਕੇ ਦੁਪਹਿਰ ਹੋ ਗਈ ਹੈ, ਜੋ ਬਾਰਿਸ਼ ਪਈ ਜਾ ਰਹੀ ਪਈ ਜਾ ਰਹੀ, ਇੰਨੀ ਬਾਰਿਸ਼ ਪੈ ਰਹੀ ਹੈ ਗਾਇਸ, ਬਹੁਤ ਜ਼ਿਆਦਾ ਬਾਰਿਸ਼। ਤੇ ਮੈਂ ਸੋਚਿਆ ਚਲੋ ਹੁਣ ਬਾਰਿਸ਼ ਦਾ ਮੌਸਮ, ਬਾਰਿਸ਼ ਦੇ ਮੌਸਮ 'ਤੇ ਤੁਹਾਨੂੰ ਪਤਾ ਹੀ ਹੈ ਵਲੋਗ ਬਣਾਉਣ 'ਚ ਮਜ਼ਾ ਤਾਂ ਆਉਂਦਾ ਹੀ ਹੈ। ਤੇ ਗਾਇਸ ਮੈਂ ਆਹ ਦੇਖੋ ਤੁਹਾਨੂੰ ਮੀਂਹ ਵਾਲਾ ਮੌਸਮ ਦੇਖ ਰਿਹਾ ਹੋਣਾ ਜ਼ਰੂਰ, ਤਾਂ ਬਾਹਰ ਜਾ ਨਹੀਂ ਸਕਦਾ ਸਾਰੀ ਵੀਡੀਓ 'ਚ ਗਾਇਸ ਕਿਚੜਾ, ਤਾਂ ਉਹੀ ਪੈਰ ਲੈ ਕੇ ਅੰਦਰ ਆਊਂਗਾ, ਤੁਹਾਨੂੰ ਫਿਰ ਪਤਾ ਹੀ ਹੈ, ਠੀਕ ਹੈ ਨਾ। ਤਾਂ ਆਹੀ ਹੈ ਕਿ ਅੱਜ ਦਾ ਵਲੋਗ। ਐਂਡ ਕਿ ਅੱਜ ਮੈਂ ਸੋਚਿਆ ਸੀ ਮੈਂ ਸਕੂਲ ਜਾਵਾਂਗਾ, ਐਂਡ ਮੀਂਹ ਕਰਕੇ ਗਾਇਸ ਮੇਰੀ ਮੈਮ ਨੇ ਸਕੂਲ ਹੀ ਬੰਦ ਕਰਤਾ, ਤੇ ਅੱਜ ਕੋਈ ਬੱਚਾ ਨਹੀਂ ਆਇਆ ਨਹੀਂ, ਤੇ ਬਸ ਗਾਇਸ ਫਿਰ ਮੈਂ ਹੀ ਕਰਨਾ ਹੀ ਚਾਹੇ ਇਕੱਲੇ ਫਿਰ, ਹਮ, ਠੀਕ ਹੈ, ਕੋਈ ਬੱਚਾ ਨਹੀਂ ਆਇਆ ਗਾਇਸ। ਤੇ ਹੁਣ ਗਾਇਸ ਤੁਸੀਂ ਸੋਚ ਰਹੇ ਹੋ ਮੈਨੂੰ ਪਤਾ ਕਿੱਦਾਂ ਚੱਲਿਆ ਹੋਣਾ, ਪਤਾ ਗਾਇਸ ਮੈਨੂੰ ਐ ਚੱਲਿਆ ਮੰਮੀ ਪਾਪਾ ਨਾ ਦੇਖੋ ਹੁਣ ਤੁਸੀਂ ਕੋਈ ਕਈ ਲੋਕ 'ਚ ਮੈਂ ਨੋਟਿਸ ਕੀਤਾ ਨਾ ਕਿ ਤੁਸੀਂ ਮੇਰਾ ਆਹ ਵਾਲਾ ਕੜਾ ਨਹੀਂ ਦੇਖ ਰਹੇ ਸੀ, ਉਹ ਪਤਲਾ ਵਾਲਾ ਦੇਖ ਰਹੇ ਸੀ, ਠੀਕ ਹੈ। ਤੇ ਉਹ ਨਾ ਮੈਮ ਨੇ ਲੈ ਲਿਆ ਸੀ, ਮੈਮ ਨੇ ਕਿਹਾ ਮੋਟੇ ਕੜੇ ਨਹੀਂ ਪਾਉਣੇ ਤੇ ਆਪਣੇ ਪੇਰੈਂਟਸ ਨੂੰ ਲੈ ਕੇ ਆਓ ਫਿਰ ਤੁਹਾਨੂੰ ਦੇਵਾਂਗੇ। ਪੇਰੈਂਟਸ ਨੂੰ ਭੇਜਿਆ ਤਦ ਵੀ ਨਹੀਂ ਦਿੱਤਾ, ਠੀਕ ਹੈ, ਦੋ ਕੁ ਦਿਨ ਭੇਜੇ ਪੇਰੈਂਟਸ ਨੂੰ ਤਾਂ ਦਿੱਤਾ ਨਹੀਂ। ਹੁਣ ਹਾਂ ਤੀਜੀ ਵਾਰੀ ਮੈਂ ਭੇਜਿਆ ਤੇ ਉਹਨਾਂ ਨੇ ਦੇ ਦਿੱਤਾ, ਤੇ ਉੱਧਰੋਂ ਉੱਧਰੋਂ ਮੰਮੀ ਪਾਪਾ ਦੇਖਿਆ ਕਿ ਕੋਈ ਬੱਚਾ ਹੀ ਨਹੀਂ ਆਇਆ। ਮੈਂ ਕਿਹਾ ਮੈਂ ਭਰਾ ਕਿਹਨੂੰ ਰਹੇ ਫਿਰ, ਤੇ ਮੰਮੀ ਕਹਿੰਦੇ ਕੋਈ ਆਇਆ ਹੀ ਨਹੀਂ, ਉਹ ਬਸ ਇੱਦਾਂ ਹੀ ਫਾਈਲ ਫੁਲ ਚੈੱਕ ਕਰ ਰਹੇ ਨੇ। ਤੇ ਮੈਂ ਕਿਹਾ ਚਲੋ ਠੀਕ ਆ, ਮੇਰਾ ਤਾਂ ਫਿਰ ਕੰਮ ਵਧੀਆ ਹੋ ਗਿਆ। ਇਹ ਤਾਂ ਕਈ ਕੋਈ ਤੁਹਾਨੂੰ ਪਤਾ ਹੀ ਹੈ ਕੰਮ ਦਿੰਦਾ ਨਹੀਂ ਕੋਈ ਸਕੂਲ ਦਾ ਕਰਨ ਵਾਸਤੇ, ਤੇ ਠੀਕ ਆ ਨਾ। ਠੀਕ ਹੈ, ਅੱਜ ਦਾ ਵਲੋਗ ਐਂ ਹੀ ਹੈ। ਤੇ ਅੱਗੇ ਬਹੁਤ ਮਤਲਬ ਸਵੇਰੇ ਸਵੇਰੇ ਵਲੋਗ ਬਣਾਉਣ 'ਚ ਮਜ਼ਾ ਆਉਣਾ, ਉਹ ਕਿਸੇ ਚੀਜ਼ ਕਿਸੇ ਕੰਮ 'ਚ ਨਹੀਂ ਹੈਗਾ। ਤੇ ਫਿਰ ਮੈਂ ਉੱਠ ਤਾਂ ਗਿਆ, ਹੁਣ ਮੈਨੂੰ ਇਹ ਥੋੜ੍ਹਾ ਪਤਾ ਸੀ ਮੈਂ ਉੱਠ ਜਾਵਾਂਗਾ ਤੇ ਉੱਠ ਕੇ ਮੈਂ ਮੇਰੀ ਛੁੱਟੀ ਹੋਏਗੀ, ਇਹ ਤਾਂ ਗਾਇਸ ਪਤਾ ਨਹੀਂ, ਤਾਂ ਮੈਂ ਉੱਠਦਾ ਹੀ ਨਹੀਂ। ਹਾਲੇ ਵੀ ਗਾਇਸ ਕੋਲਡ ਹੈ ਬਹੁਤ ਤੇਜ਼, ਬਟ ਸਿਰਫ ਸਿਰਫ ਤੁਹਾਡੇ ਕਰਕੇ ਵਲੋਗ ਬਣਾ ਰਿਹਾ ਵੀ ਗਰਮੀ 'ਚ, ਗਰਮੀ 'ਚ ਬਟ ਚਲੋ ਸਹੀ ਹੈ, ਗਰਮੀ 'ਚ ਜਿਹੜਾ ਕੋਲਡ ਆ ਉਹ ਥੋੜ੍ਹਾ ਉਤਰ ਜਾਂਦਾ ਹੈ, ਠੀਕ ਆ। ਤੇ ਕਹਿੰਦਾ ਅੱਜ ਮੈਂ ਸੋਚਿਆ ਥੱਲੇ ਖੇਲਣ ਜਾਵਾਂਗਾ, ਬਟ ਗਿਆ ਨਹੀਂ ਖੇਲਣ, ਤੇ ਬਿਮਾਰ ਆ ਇੱਕ ਤਾਂ, ਠੀਕ ਆ, ਦੂਜਾ ਮੀਂਹ ਪੈ ਰਿਹਾ, ਠੀਕ ਆ, ਐਂਡ ਟੀਡਾ ਉਹਨਾਂ ਨੇ ਵੀ ਆਪ ਨੇ ਆਉਣਾ ਜੋ ਹੈ ਮੇਰੇ ਦੋਸਤ ਤੋਂ, ਠੀਕ ਹੈ, ਕਿਉਂਕਿ ਮੀਂਹ ਪੈ ਰਿਹਾ ਗਾਇਸ। ਤੇ ਗਾਇਸ ਮੀਂਹ 'ਚ ਖੇਡਣ ਦਾ ਮਜ਼ਾ ਤਾਂ ਆਉਂਦਾ, ਬਟ ਜੇ ਘਰ ਜਾ ਕੇ ਮੰਮੀ ਪਾਪਾ ਕਹਿੰਦੇ ਤੂੰ ਗਿੱਲਾ ਹੋ ਗਿਆ, ਤੂੰ ਗਿੱਲਾ ਹੋ ਗਿਆ, ਫਿਰ ਗਾਇਸ ਮਜ਼ਾ ਨਹੀਂ ਆਉਂਦਾ ਯਾਰ, ਠੀਕ ਆ। ਸਾਹਮਣੇ ਪਾਰਕ, ਸਾਹਮਣੇ ਪਾਰਕ ਤੋਂ ਕਿੰਨਾ ਟਾਈਮ ਲੱਗਣਾ ਮੇਰੇ ਘਰ ਨੂੰ ਵਾਪਸ ਆਉਣ 'ਚ, ਫਿਰ ਵੀ ਮੈਂ ਸੋਚ ਕੇ ਪਾਰਕ 'ਚ ਤਾਂ ਪੂਰਾ ਪਾਣੀ ਭਰ ਚੁੱਕਿਆ, ਤੁਹਾਨੂੰ ਮੈਂ ਕਿੱਦਾਂ ਦਿਖਾਵਾਂ ਯਾਰ ਗਾਇਸ।
ਪਾਰਕ 'ਚ ਪੂਰਾ ਪਾਣੀ ਭਰ ਚੁੱਕਿਆ, ਮੈਂ ਤੁਹਾਨੂੰ ਦਿਖਾਉਂਦਾ ਜੇ ਬਾਹਰ ਕਿੱਚੜ ਨਾ ਹੁੰਦੀ। ਇਹ ਤਾਂ ਥੱਲੇ ਜਾ ਕੇ ਦਿਖਾਉਂਦਾ, ਥੱਲੇ ਕਿੱਚੜ ਨਾ ਹੁੰਦੀ ਤੇ। ਠੀਕ ਹੈ ਗਾਇਸ, ਤਾਂ ਇਹੀ ਹੈ ਅੱਜ ਦਾ ਵਲੌਗ ਐਂਡ ਕਿ ਬਹੁਤ ਮਜ਼ਾ ਆਉਂਦਾ ਮੀਂਹ 'ਚ ਵਲੌਗ ਬਣਾਉਣ 'ਚ ਮਜ਼ਾ ਆਉਂਦਾ, ਉਹ ਤਾਂ ਖੈਰ ਹੈ ਹੀ ਨਹੀਂ। ਮੈਂ ਤੁਹਾਨੂੰ ਕਿਹਾ ਹਾਲੇ ਵੀ ਕਹਿ ਰਿਹਾ ਹੈ ਹੀ ਨਹੀਂ ਕਿਸੇ ਚੀਜ਼ 'ਚ। ਤੇ ਮੀਂਹ 'ਚ ਪਕੌੜੇ ਖਾਓ, ਵਲੌਗ ਬਣਾਓ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਜਿਹੜਾ ਫੇਵਰੇਟ ਗੇਮ ਹੈ, ਕੈਰਮ ਬੋਰਡ, ਲੂਡੋ, ਚੈਸ, ਉਹ ਖੇਡੋ, ਠੀਕ ਆ। ਤੇ ਗਾਇਸ ਬਹੁਤ ਮਜ਼ਾ ਆਉਂਦਾ ਵਲੌਗ ਬਣਾਉਣ 'ਚ, ਕਿ ਤਿੰਨ ਮਿੰਟ ਦਾ ਵਲੌਗ ਹੋ ਚੁੱਕਿਆ, ਤਿੰਨ ਮਿੰਟ ਦਾ ਹੋਰ ਬਣਾ ਕੇ ਐਂਡ ਕਰਕੇ ਅਪਲੋਡ ਕਰਕੇ ਸੋਣਾ ਤਾਂ ਗਏ ਹੈ। ਸੋਣਾ ਤਾਂ ਹੈ ਨਹੀਂ ਕਿਉਂਕਿ ਹੁਣ ਮੈਂ ਸੋ ਕੇ ਉੱਠਿਆ। ਹੁਣ ਗਏ ਮੈਂ ਨੌ ਕੁ ਵਜੇ ਉੱਠ ਗਿਆ ਸੀ, ਨੌ ਦਸ ਟੀ ਵੀ ਦੇਖਿਆ, ਗਿਆਰਾਂ ਤੋਂ ਇੱਕ ਫਿਰ ਮੈਂ ਸੋ ਗਿਆ ਸੀ, ਹੁਣ ਉੱਠਿਆ ਹੀ ਹਾਂ। ਤੇ ਠੀਕ ਹੈ ਗਾਇਸ, ਐਂਡ ਤਿੰਨ ਮਿੰਟ ਦਾ ਵਲੋਗ ਹੋ ਚੁੱਕਿਆ। ਬਹੁਤ ਮਜ਼ਾ ਆਉਂਦਾ ਵਲੋਗ ਬਣਾਉਣ 'ਚ। ਤੇ ਦੇਖਿਆ ਹੋਣਾ ਕਈ ਵਲੋਗਾਂ 'ਚ ਗਾਇਸ ਮੈਂ ਸਵੇਰੇ ਰਾਤੀ ਵਲੋਗ ਬਣਾਉਂਦਾ, ਸਵੇਰੇ ਨਹੀਂ ਬਣਾਏ ਮੈਂ। ਕਈ ਵਲੋਗ ਸਵੇਰੇ ਨੇ, ਕਈ ਰਾਤੀ ਨੇ। ਉਹ ਗਾਇਸ ਸਾਨੂੰ ਹੁਣ ਰਾਤੀ ਸਵੇਰੇ ਆਉਂਦੇ ਹੀ ਰਹਿਣਗੇ, ਠੀਕ ਹੈ। ਐਂਡ ਕਿ ਚਾਰ ਮਿੰਟ ਦਾ ਵਲੋਗ ਹੋ ਚੁੱਕਿਆ, ਦੋ ਮਿੰਟ ਦਾ ਹੋਰ ਬਣਾ ਕੇ ਐਂਡ ਕਰਕੇ ਅਪਲੋਡ ਕਰਕੇ ਸੌਣਾ ਤਾਂ ਨਹੀਂ, ਸੋ ਤਾਂ ਗਏ ਦੁਪਹਿਰੇ। ਸੌਣ ਦਾ ਮਨ ਨਹੀਂ ਸੀ, ਫਿਰ ਗਾਇਸ ਟੀ ਵੀ ਦੇਖਦੇ ਦੇਖਦੇ ਅੱਖ ਲੱਗ ਗਈ, ਮੈਂ ਫਿਰ ਗਾਇਸ ਸੋ ਹੀ ਗਿਆ। ਕਿ ਮੇਰਾ ਇਹੀ ਹੈ, ਮੈਂ ਸੋਚਦਾ ਮੈਂ ਟੀ ਵੀ ਦੇਖਦੇ ਦੇਖਦੇ ਸੌਂਗਾ ਨਹੀਂ, ਸੌਂਗਾ ਨਹੀਂ, ਉਹ ਅੱਖ ਹੀ ਲੱਗ ਜਾਂਦੀ ਆ। ਤੇ ਮੈਂ ਕਿਹਾ ਚਲੋ ਫਿਰ ਸੋ ਹੀ ਜਾਈਏ ਗਾਇਸ, ਕੀ ਕਰ ਸਕਦੇ ਹਾਂ ਨਾ। ਠੀਕ ਹੈ, ਚਾਰ ਮਿੰਟ ਦਾ ਵਲੋਗ ਹੋ ਚੁੱਕਿਆ, ਦੋ ਕੁ ਮਿੰਟ ਦਾ ਹੋਰ ਬਣਾ ਕੇ ਐਂਡ ਕਰਕੇ ਥੋੜ੍ਹਾ ਬਹੁਤਾ ਫੋਨ ਦੇਖਾਂਗੇ, ਕਿਉਂਕਿ ਮੈਂ ਫੋਨ ਵੀ ਨਹੀਂ ਦੇਖਿਆ, ਟੀ ਵੀ ਦੇਖਿਆ ਸੀ, ਉਹ ਵੀ ਪਤਾ ਨਹੀਂ ਕਿੰਨੇ ਟਾਈਮ ਦੇਖਿਆ ਮੈਂ, ਦੋ ਦਸ ਪੰਦਰਾਂ ਮਿੰਟ ਦੇਖਿਆ ਹੋਣਾ। ਉਸ ਤੋਂ ਬਾਅਦ ਬਸ ਮੇਰੀ ਅੱਖ ਹੀ ਲੱਗ ਗਈ, ਉਸ ਤੋਂ ਬਾਅਦ ਫਿਰ ਮੈਂ ਟੀ ਵੀ ਨਹੀਂ ਦੇਖਿਆ। ਤੇ ਗਾਇਸ ਆਹੀ ਅੱਜ ਦਾ ਆਪਣਾ ਵਲੋਗ। ਤੇ ਤੇ ਚਾਰ ਕੁ ਮਿੰਟ ਦਾ ਵਲੋਗ ਹੋ ਚੁੱਕਾ, ਦੋ ਮਿੰਟ ਦਾ ਹੋਰ ਬਣਾ ਕੇ ਐਂਡ ਕਰਕੇ ਅਪਲੋਡ ਕਰਕੇ ਸੋਣਾ ਤਾਂ ਚਲੋ ਨਹੀਂ ਹੈਗਾ, ਬਟ ਸੋ ਤਾਂ ਚਲੋ ਹੀ ਗਏ ਸੀ। ਐਂਡ ਮੌਸਮ ਗਾਇਸ ਸਵੇਰ ਦਾ ਇੰਨਾ ਤੇਜ਼ ਮੀਂਹ ਪਿਆ ਕਿ ਇੰਨਾ ਤੇਜ਼ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਗਾਇਸ, ਇੰਨਾ ਤਾਂ ਹਿਮਾਚਲ 'ਚ ਵੀ ਇੰਨਾ ਤੇਜ਼ ਮੀਂਹ ਨਹੀਂ ਪ- ਪਿਆ ਹੋਇਆ ਕਦੇ। ਮਤਲਬ ਇਸ ਪਾਰਕ 'ਚ ਪੂਰਾ ਪਾਣੀ ਭਰ ਗਿਆ, ਇਹ ਸੜਕ, ਸਾਡੀ ਸੜਕ 'ਤੇ ਪੂਰਾ ਪਾਣੀ ਭਰ ਗਿਆ, ਠੀਕ ਹੈ। ਉਹ ਮੈਂ ਸਕੂਲ ਸੜਕ ਤਾਂ ਗਈ, ਉੱਥੇ ਮੈਂ ਜਦ ਜਾਂਦਾ ਸੀ ਉੱਥੇ ਇੰਨਾ ਪਾਣੀ ਭਰ ਜਾਂਦਾ ਸੀ, ਸ਼ੁਕਰ ਮੈਂ ਸਕੂਲੇ ਨਹੀਂ ਗਿਆ, ਨਹੀਂ ਤਾਂ ਉੱਥੇ ਬਹੁਤ ਪਾਣੀ ਭਰਿਆ ਹੁੰਦਾ ਗਾਇਸ। ਵੈਸੇ ਤਾਂ ਮੈਂ ਆਟੋ 'ਚ ਜਾਂਦਾ, ਮੈਨੂੰ ਚਿੰਤਾ ਨਹੀਂ ਹੈਗਾ, ਚਿੰਤੀ ਚਿੰਤਾ ਨਹੀਂ ਹੈਗੀ, ਬਟ ਗਾਇਸ ਫਿਰ ਵੀ ਹਮ, ਪਾਣੀ ਤਾਂ ਭਰਿਆ ਹੈਗਾ, ਹੁਣ ਚੱਲ ਕੇ ਹੀ ਆਉਣਾ ਸੀ, ਉੜ ਕੇ ਤਾਂ ਆ ਨਹੀਂ ਸਕਦੇ, ਆਟੋ 'ਤੇ ਬਹਿ ਸਕਦੇ, ਠੀਕ ਹੈ ਨਾ। ਆਹੀ ਹੈਗਾ ਅੱਜ ਦਾ ਵਲੋਗ। ਐਂਡ ਬਹੁਤ ਜ਼ਿਆਦਾ ਹਲੇ ਵੀ ਗਾਇਸ ਜਿਹੜਾ ਮੀਂਹ ਦਾ ਮੌਸਮ ਆ ਰਿਹਾ, ਕੀ ਪਤਾ ਰਾਤੀ ਪਵੇ, ਹੁਣ ਤੋਂ ਲੈ ਕੇ ਰਾਤ ਤੱਕ ਪਵੇ, ਉਹ ਕੁਛ ਨਹੀਂ ਪਤਾ। ਹਾਲੇ ਵੀ ਗਾਇਸ ਥੋੜ੍ਹਾ ਥੋੜ੍ਹਾ ਪੈ ਰਿਹਾ, ਉਹ ਤੁਹਾਨੂੰ ਮੈਂ ਦਿਖਾਉਂਦਾ ਜੀ ਬਾਹਰ ਕਿੱਚੜ ਨਾ ਹੁੰਦੀ। ਗਾਇਸ ਬਾਹਰ ਕਿੱਚੜ ਆ, ਮੈਂ ਜਾਵਾਂਗਾ ਨਹੀਂ, ਮੈਂ ਡਿੱਗ ਡੁੱਗ ਜਾਵਾਂਗਾ, ਤੁਹਾਨੂੰ ਪਤਾ ਚੱਪਲ ਤੁਹਾਨੂੰ ਪਤਾ ਸਲਿੱਪਰੀ ਹੁੰਦੀ ਸਾਰੀਆਂ, ਕੋਈ ਵੀ ਸਹੀ ਨਹੀਂ ਹੁੰਦੀ, ਠੀਕ ਹੈ। ਗਾਇਸ ਪੰਜ ਮਿੰਟ ਦਾ ਵਲੋਗ ਹੋ ਚੁੱਕਿਆ ਐਂਡ ਕਿ ਛੇ ਮਿੰਟ ਦਾ ਹੋ ਚੁੱਕਿਆ, ਹੁਣ ਬਸ ਐਂਡ ਕਰਨ ਹੀ ਲੱਗਾ ਵਾ। ਤਾਂ I hope ਕਿ ਤੁਹਾਨੂੰ ਅੱਜ ਦਾ ਵਲੋਗ ਪਸੰਦ ਆਇਆ ਹੋਵੇਗਾ। ਪਸੰਦ ਆਇਆ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ thank you for watching, bye guys.